ਮੈਂ ਆਪਣਾ ਇੱਕ ਪਰਸਨਲ ਸੰਦੇਸ਼ ਘੱਲਣਾ ਚਾਹੁੰਦਾ। ਚੌਧਰੀ ਸਾਹਿਬ, ਤੁਹਾਡੇ ਜ਼ਰੀਏ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਨੂੰ, ਮਾਨ ਸਾਹਿਬ ਤੇ ਕੇਜਰੀਵਾਲ ਸਾਹਿਬ, ਕੀ ਇਹ ਹੈ ਜਿਹੜਾ ਕੋਈ ਤੁਸੀਂ ਨਵਾਂ ਬਦਲਾਅ ਪੰਜਾਬ 'ਚ ਲੈ ਕੇ ਆਣਾ ਸੀ? ਕੀ ਥੁੜਿਆ ਇਹੋ ਜਿਹੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਇਲੈਕਸ਼ਨ ਲੜਨ ਤੋਂ? ਜੇ ਤੁਸੀਂ ਆਪਣੇ ਵਿਰੋਧੀ ਕੈਂਡੀਡੇਟਸ ਨੂੰ ਪੁਲਿਸ ਦੀ ਮਦਦ ਦੇ ਨਾਲ ਉਹਨਾਂ ਦੇ ਘਰਾਂ ਦੇ ਵਿੱਚ ਤੇ ਉਹਨਾਂ ਦੇ ਰਸਤਿਆਂ ਦੇ ਵਿੱਚੋਂ ਉਹਨਾਂ ਨੂੰ ਉੱਥੇ ਰਸਤੇ 'ਚ ਰੋਕਣਾ ਤੇ ਉਹਨਾਂ ਨੂੰ ਕਾਗਜ਼ ਨਹੀਂ ਭਰਨ ਦੇਣੇ। ਮੈਨੂੰ ਇੱਥੇ ਖਿਆਲ ਆਇਆ, ਚੰਦ ਮਹੀਨੇ ਪਹਿਲੇ ਸਿਸੋਦੀਆ ਸਾਹਿਬ ਨੇ ਭਗਵੰਤ ਮਾਨ ਦੀ ਹਾਜ਼ਰੀ ਦੇ ਵਿੱਚ ਤੇ ਆਪਣੇ ਵੋਲੰਟੀਅਰਸ ਦੀ ਹਾਜ਼ਰੀ 'ਚ ਇਹ ਗੱਲ ਕਹੀ ਸੀ ਕਿ ਪੰਜਾਬ ਦੀਆਂ ਅਸੀਂ ਇਲੈਕਸ਼ਨਾਂ ਹਰ ਹਾਲਤ 'ਚ ਜਿੱਤਣੀਆਂ ਨੇ, ਭਾਵੇਂ ਉੱਥੇ ਕੋਈ ਸਾਮ ਲੱਗੇ, ਦਾਮ ਲੱਗੇ, ਕਿਸੇ ਕਿਸਮ ਦਾ ਗੁੰਡਾ ਰਾਜ ਕਰਨਾ ਪਏ, ਸਾਨੂੰ ਚੀਟਿੰਗ ਕਰਨੀ ਪਏ, ਸਾਨੂੰ ਝੂਠ ਬੋਲਣਾ ਪਏ, ਸਾਨੂੰ ਧੱਕਾ ਕਰਨਾ ਪਏ, ਸਾਨੂੰ ਪੁਲਿਸ ਇਸਤੇਮਾਲ ਕਰਨੀ ਪਏ। ਤਾਂ ਤੁਸੀਂ ਸਮਝਦੇ ਹੋ ਕਿ ਲੋਕ ਰਾਜ ਇੱਥੇ ਸੇਫ? ਆਪ ਦੀ ਸਰਕਾਰ ਹੈ, ਇਹਨਾਂ ਨੂੰ ਬੇਸਿਕਲੀ ਇਹਨਾਂ ਦੀ ਜਿਹੜਾ ਇਹ ਸਾਰਾ ਸਿਸਟਮ ਹੈ, ਇਹਨੂੰ ਚੰਗੀ ਤਰ੍ਹਾਂ ਘੋਖ ਲੈਣਾ ਚਾਹੀਦਾ। ਹਿੰਦੁਸਤਾਨ ਵਾਸਤੇ ਤੇ ਸੂਬੇ ਵਾਸਤੇ ਇੱਕ ਖਤਰੇ ਦੀ ਬਹੁਤ। ਸਤਿਕਾਰਯੋਗ Punjab ਦੇ ਚੀਫ ਇਲੈਕਸ਼ਨ ਕਮਿਸ਼ਨਰ ਰਾਜ ਕਮਲ ਚੌਧਰੀ ਸਾਹਿਬ ਨੂੰ ਮੈਂ ਆਪਣਾ ਇੱਕ ਪਰਸਨਲ ਸੰਦੇਸ਼ ਘੱਲਣਾ ਚਾਹੁੰਦਾ। ਚੌਧਰੀ ਸਾਹਿਬ, ਅੱਜ ਸਵੇਰੇ ਹੀ ਸਾਰੇ Punjab ਦੇ ਨੋਟਿਸ 'ਚ ਆਇਆ ਹੈ ਕਿ ਕਿਸ ਤਰ੍ਹਾਂ ਇੱਕ ਆਡੀਓ ਕਲਿੱਪ ਵਾਇਰਲ ਹੋਈ ਹੈ, ਜਿਸ ਦੇ ਵਿੱਚ ਪਟਿਆਲੇ ਦੇ ਜਿਹੜੇ SSP ਨੇ, ਉਹ ਵੱਖ-ਵੱਖ ਆਪਣੇ DSPs ਦੇ ਨਾਲ ਗੱਲ ਕਰ ਰਹੇ ਨੇ ਕਿ ਜਿਹੜੀ ਆਉਣ ਵਾਲੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਸ ਨੇ, ਜਿਹਦੀਆਂ ਅੱਜ ਲਾਸਟ ਡੇ ਹੈ ਨੋਮੀਨੇਸ਼ਨਸ ਦਾ, ਉਹਦੇ ਵਿੱਚ ਹਰ ਆਦਮੀ ਨੂੰ ਪੁੱਛ ਰਹੇ ਨੇ ਤੇ ਤਹਿਕੀਕਾਤ ਕਰ ਰਹੇ ਨੇ। ਹੈਰਾਨੀ ਦੀ ਗੱਲ ਹੈ ਚੌਧਰੀ ਸਾਹਿਬ, ਅਸੀਂ ਹਿੰਦੁਸਤਾਨ ਨੂੰ ਸਾਰਿਆਂ ਨਾਲੋਂ ਵੱਡੀ ਲੋਕ ਰਾਜ ਕਹਿੰਦੇ ਹਾਂ, ਡੈਮੋਕ੍ਰੇਸੀ ਕਹਿੰਦੇ ਹਾਂ, ਤੇ ਇਸ ਲੋਕ ਰਾਜ ਦੇ ਵਿੱਚ ਜਿਸ ਕਿਸਮ ਦਾ ਇੱਕ ਨੰਗਾ ਨਾਚ ਬਦਮਾਸ਼ੀ ਦਾ ਤੇ ਗੁੰਡਾਗਰਦੀ ਦਾ ਹੋ ਰਿਹਾ, ਇਸ ਨਾਲੋਂ ਵੱਡਾ ਮੈਂ ਸਮਝਣਾ ਡੈਮੋਕ੍ਰੇਸੀ ਦਾ ਕਤਲ ਨਹੀਂ ਹੋ ਸਕਦਾ। SSP ਤੁਹਾਡੇ ਇੱਕ ਜ਼ਿਲ੍ਹੇ ਦੇ, ਉਹ ਆਪਣੇ DSP ਨੂੰ ਕਹਿ ਰਹੇ ਨੇ ਕਿ ਜੇ ਕਿਸੇ ਕੈਂਡੀਡੇਟ ਨੂੰ ਰੋਕਣਾ ਹੈ, ਕਾਕਾ ਚੰਗੀ ਤਰ੍ਹਾਂ ਸੁਣ ਲਓ, ਉਹਨਾਂ ਨੂੰ ਜਾਂ ਤੇ ਘਰਾਂ 'ਚ ਰੋਕੋ ਜਾਂ ਰਸਤੇ ਵਿੱਚ ਰੋਕੋ। ਆਪ ਦੇ MLA ਕੋਲ ਸਾਰਾ ਚੰਗੀ ਤਰ੍ਹਾਂ ਉਹਨਾਂ ਨਾਲ ਕੋਆਰਡੀਨੇਸ਼ਨ ਕਰ ਲਓ। ਇਹਨਾਂ ਨੂੰ ਜਦੋਂ ਸੈਂਟਰ 'ਚ ਪਹੁੰਚ ਗਏ ਤੇ ਉੱਥੇ ਨਹੀਂ ਇਹੋ ਜਿਹਾ ਕੋਈ ਕੰਮ ਕਰਨਾ, ਉੱਥੇ ਨਹੀਂ ਕਿਸੇ ਨੂੰ ਚੁੱਕਣਾ ਜਾਂ ਉੱਥੇ ਕਿਸੇ ਦੇ ਕਾਗਜ਼ ਨਹੀਂ ਫਾੜਨੇ, ਜਿਸ ਤਰ੍ਹਾਂ ਮਿਊਨਿਸਪਲ ਕਾਰਪੋਰੇਸ਼ਨ ਪਟਿਆਲੇ ਵਿੱਚ ਇਹ ਹੋਇਆ ਸੀ। ਮੈਂ ਪੁੱਛਣਾ ਚਾਹਾਂਗਾ ਚੌਧਰੀ ਸਾਹਿਬ, ਤੁਹਾਡੇ ਜ਼ਰੀਏ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਨੂੰ, ਮਾਨ ਸਾਹਿਬ ਤੇ ਕੇਜਰੀਵਾਲ ਸਾਹਿਬ, ਕੀ ਇਹ ਹੈ ਜਿਹੜਾ ਕੋਈ ਤੁਸੀਂ ਨਵਾਂ ਬਦਲਾਅ ਪੰਜਾਬ 'ਚ ਲੈ ਕੇ ਆਣਾ ਸੀ? ਕੀ ਥੁੜਿਆ ਇਹੋ ਜਿਹਾ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਇਲੈਕਸ਼ਨ ਲੜਨ ਤੋਂ? ਜੇ ਤੁਸੀਂ ਆਪਣੇ ਵਿਰੋਧੀ ਕੈਂਡੀਡੇਟਸ ਨੂੰ ਪੁਲਿਸ ਦੀ ਮਦਦ ਦੇ ਨਾਲ ਉਹਨਾਂ ਦੇ ਘਰਾਂ ਦੇ ਵਿੱਚ ਤੇ ਉਹਨਾਂ ਦੇ ਰਸਤਿਆਂ ਦੇ ਵਿੱਚੋਂ ਉਹਨਾਂ ਨੂੰ ਉੱਥੇ ਰਸਤੇ 'ਚ ਰੋਕਣਾ ਤੇ ਉਹਨਾਂ ਨੂੰ ਕਾਗਜ਼ ਨਹੀਂ ਭਰਨ ਦੇਣੇ। ਮੈਨੂੰ ਇੱਥੇ ਖਿਆਲ ਆਇਆ, ਚੰਦ ਮਹੀਨੇ ਪਹਿਲੇ ਸਿਸੋਦੀਆ ਸਾਹਿਬ ਨੇ ਭਗਵੰਤ ਮਾਨ ਦੀ ਹਾਜ਼ਰੀ ਦੇ ਵਿੱਚ ਤੇ ਆਪਣੇ ਵੋਲੰਟੀਅਰਸ ਦੀ ਹਾਜ਼ਰੀ 'ਚ ਇਹ ਗੱਲ ਕਹੀ ਸੀ ਕਿ ਪੰਜਾਬ ਦੀਆਂ ਅਸੀਂ ਇਲੈਕਸ਼ਨਾਂ ਹਰ ਹਾਲਤ 'ਚ ਜਿੱਤਣੀਆਂ ਨੇ, ਭਾਵੇਂ ਉੱਥੇ ਕੋਈ ਸਾਮ ਲੱਗੇ, ਦਾਮ ਲੱਗੇ, ਕਿਸੇ ਕਿਸਮ ਦਾ ਗੁੰਡਾ ਰਾਜ ਕਰਨਾ ਪਏ, ਸਾਨੂੰ ਚੀਟਿੰਗ ਕਰਨੀ ਪਏ, ਸਾਨੂੰ ਝੂਠ ਬੋਲਣਾ ਪਏ, ਸਾਨੂੰ ਧੱਕਾ ਕਰਨਾ ਪਏ, ਸਾਨੂੰ ਪੁਲਿਸ ਇਸਤੇਮਾਲ ਕਰਨੀ ਪਏ। ਤਾਂ ਤੁਸੀਂ ਸਮਝਦੇ ਹੋ ਕਿ ਲੋਕ ਰਾਜ ਇੱਥੇ ਸੇਫ ਰਹਿ ਸਕਦਾ? ਮੇਰੀ ਸਪੈਸ਼ਲ ਅੱਜ ਇਹ ਬੇਨਤੀ ਹੋਏਗੀ, ਮੈਂ Chief Election Commission of India ਨੂੰ ਵੀ ਲਿਖ ਰਿਹਾ, ਇਸ ਕਿਸਮ ਦੀਆਂ ਜਮਾਤਾਂ ਜਿਹੜੀਆਂ ਨੇ, ਜਿਹੋ ਜੀ ਆਪ ਦੀ ਸਰਕਾਰ ਹੈ, ਇਹਨਾਂ ਨੂੰ ਬੇਸਿਕਲੀ ਇਹਨਾਂ ਦੀ ਜਿਹੜਾ ਇਹ ਸਾਰਾ ਸਿਸਟਮ ਹੈ, ਇਹਨੂੰ ਚੰਗੀ ਤਰ੍ਹਾਂ ਘੋਖ ਲੈਣਾ ਚਾਹੀਦਾ। ਹਿੰਦੁਸਤਾਨ ਵਾਸਤੇ ਤੇ ਸੂਬੇ ਵਾਸਤੇ ਇੱਕ ਖਤਰੇ ਦੀ ਬਹੁਤ ਵੱਡੀ ਘੰਟੀ। ਸਾਰੀਆਂ ਡੈਮੋਕ੍ਰੈਟਿਕ ਜਮਾਤਾਂ ਨੂੰ, ਸਾਰੀਆਂ ਪਾਰਟੀਆਂ ਨੂੰ ਮੈਂ ਬੇਨਤੀ ਕਰਾਂਗਾ, ਇਸ ਗੁੰਡਾ ਰਾਜ ਦੇ ਖਿਲਾਫ ਸਾਨੂੰ ਸਾਰਿਆਂ ਨੂੰ ਤਗੜੇ ਹੋ ਕੇ ਲਾਈਨ ਖਿੱਚ ਕੇ ਲੜਨਾ ਚਾਹੀਦਾ। ਜੇ ਡੈਮੋਕ੍ਰੇਸੀ, ਲੋਕ ਰਾਜ ਬਚੇਗਾ ਤੇ ਪੰਜਾਬ ਬਚੇਗਾ। ਮੈਂ ਇੰਨੀ ਗੱਲ ਕਹਿੰਦਾ ਹੋਇਆ ਆਸ ਕਰਾਂਗਾ ਪੰਜਾਬ ਦੇ ਚੀਫ ਇਲੈਕਸ਼ਨ ਕਮਿਸ਼ਨ ਨੂੰ ਕਿ ਸਖਤੀ ਵਰਤਣ ਉਹ, ਜਿਸ ਹੱਦ ਤੱਕ ਇਹ ਪੰਜਾਬ ਪੁਲਿਸ ਜਾ ਸਕਦੀ ਹੈ। ਇਹ ਤੇ ਮੈਨੂੰ ਪਤਾ ਚੰਦ ਘੰਟਿਆਂ ਬਾਅਦ ਇਹਨਾਂ ਨੇ ਕਹਿ ਦੇਣਾ ਇਹ ਤੇ ਜਿਹੜੀ ਆਰਟੀਫੀਸ਼ੀਅਲ ਇੰਟੈਲੀਜੈਂਸ ਉਹਦੇ ਜ਼ਰੀਏ ਕੋਈ ਚੀਜ਼ ਬਣੀ ਸੀ, ਪਾ ਦੇਣਗੇ ਆਪਣੇ Facebook ਤੇ, ਕੋਈ ਝੂਠ ਸੱਚ ਬੋਲ ਦੇਣਗੇ। ਇਹੀ ਝੂਠ ਸੱਚ ਮਾਨ ਸਾਹਿਬ ਦੀਆਂ ਅੱਗੇ ਕਈ ਵੀਡੀਓ ਆਈਆਂ ਨੇ, ਉਹਦੇ ਵਿੱਚ ਵੀ ਪਾ ਦਿੱਤਾ। ਇਸ ਤੋਂ ਪਹਿਲੇ ਵੀ ਕਈ ਪੁਲਿਸ ਅਫਸਰਾਂ ਤੇ ਐਲੀਗੇਸ਼ਨਸ, ਸੀਰੀਅਸ ਚਾਰਜੇਸ ਲੱਗੇ, ਉਹ ਵੀ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਖਾਤੇ ਚਾੜ੍ਹ ਦਿੱਤੇ। ਮੈਂ ਸਮਝਦਾ ਇਹ ਪੰਜਾਬ ਵਾਸਤੇ ਕੋਈ ਸ਼ੁਭ ਤੇ ਚੰਗੇ ਸੰਕੇਤ ਨਹੀਂ ਹਨ। ਮੈਂ ਉਮੀਦ ਕਰਾਂਗਾ ਚੀਫ ਇਲੈਕਸ਼ਨ ਕਮਿਸ਼ਨ ਨੂੰ ਤੇ ਪੰਜਾਬ ਇਲੈਕਸ਼ਨ ਕਮਿਸ਼ਨ ਨੂੰ ਇਹਦੇ ਤੇ ਤਗੜੇ ਹੋ ਕੇ ਐਕਟ ਕਰਨ। ਬਹੁਤ ਬਹੁਤ ਸ਼ੁਕਰੀਆ ਤੇ ਬਹੁਤ ਬਹੁਤ ਤੁਹਾਡੀ ਸਾਰਿਆਂ ਦੀ ਮਿਹਰਬਾਨੀ।